ਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਕਤ ਅਰਸ਼ ਲੱਛਣ, ਰਕਤ ਅਰਸ਼ ਲੱਛਣ, ਖੂਨੀ ਬਵਾਸੀਰ ਦੇ ਲੱਛਣ। ਰਕਤ ਕਹਿੰਦੇ ਆ ਖੂਨ ਨੂੰ, ਅਰਸ਼ ਕਹਿੰਦੇ ਬਵਾਸੀਰ ਨੂੰ। ਲੱਛਣ ਉਹਨਾਂ ਦੇ ਕੀ ਦਿਖਾਵ ਆ? ਇੱਥੇ ਲਿਖਿਆ, ਰਕਤ ਦੀ ਬਵਾਸੀਰ ਪਿੱਤ ਸਮਾਨ ਜਾਣੇ। ਜਿਸ ਤਰ੍ਹਾਂ ਪਿੱਤ ਦੀ ਬਵਾਸੀਰ ਦੇ ਆਪਾਂ ਲੱਛਣ ਵੇਖੇ, ਉਹੀ ਚੀਜ਼ਾਂ ਇਹ ਰਕਤ ਦੇ ਲੱਛਣ ਆ। ਅੱਗੇ ਲਿਖਿਆ, ਮੱਸੇ ਗੁੱਲੀਆਂ ਔਰ ਬੋਹੜ ਦੀਆਂ ਕੂਮਲੀਆਂ ਦੇ ਆਕਾਰ ਹੁੰਦੇ ਹਨ। ਜਿਹੜੇ ਤਿੱਖੇ ਹੁੰਦੇ ਆ ਸਾਈਡਾਂ ਨੂੰ, ਜਿਸ ਤਰ੍ਹਾਂ ਮੌਕਾ ਅੱਗੋਂ ਤਿੱਖਾ ਹੁੰਦਾ, ਪਿੱਛੋਂ ਚੌੜਾ, ਬੋਹੜ ਦੀਆਂ ਕੋਮਲੀਆਂ ਹੁੰਦੀਆਂ ਉਹਨਾਂ ਅੱਗੇ, ਪੱਤਿਆਂ ਦੇ ਅੱਗੇ ਅੱਗੇ ਨਿੱਕੀਆਂ ਨਿੱਕੀਆਂ ਕੋਮਲੀਆਂ ਲੱਗੀਆਂ ਹੁੰਦੀਆਂ ਪੋਟਿਆਂ ਜਿਹੜੀਆਂ, ਉਹਦੇ ਆਕਾਰ ਦੇ ਹਨ। ਉਹਨਾਂ ਵਿੱਚ ਲਹੂ ਦੀ ਬਹੁਤ ਧਾਰਾ ਵਗ ਪੈਂਦੀ, ਜਦੋਂ ਮਾੜੇ ਜਿਹੇ ਛਿੱਲੇ ਜਾਂਦੇ ਫਿਰ ਖੂਨ ਹੀ ਵਗੀ ਜਾਂਦਾ। ਇਸ ਕਰਕੇ ਸਰੀਰ ਦਾ ਰੰਗ ਸਫੇਦ ਅਰ ਲਿੱਸਾ ਹੁੰਦਾ ਹੈ। ਸਰੀਰ ਵੀ ਲਿੱਸਾ ਹੋ ਜਾਂਦਾ ਤੇ ਰੰਗ ਜਿਹੜਾ ਬੰਦੇ ਦਾ ਉਹ ਬੱਗਾ ਪੈ ਜਾਂਦਾ। ਦਾੜ੍ਹੀ ਜਿਹੜੀ ਹੈ, ਵਾਲ ਚਿੱਟੇ ਹੋਣ ਲੱਗ ਜਾਂਦੇ, ਕਿਉਂਕਿ ਅੰਦਰ ਪਾਵਰ ਨਹੀਂ ਰਹਿ ਜਾਂਦੀ ਬੰਦੇ ਦੇ। ਐਸੇ ਲੱਛਣ ਜਿਹੜੇ ਰਕਤ ਬਵਾਸੀਰ ਦੇ ਜਾਣੇ, ਇਹ ਫਿਰ ਰਕਤ ਬਵਾਸੀਰ ਆ ਤੁਹਾਨੂੰ, ਜੇ ਕਿਸੇ ਨੂੰ ਹੋਵੇ ਤੇ। ਵੈਸੇ ਤਾਂ ਇਹੋ ਜਿਹੇ ਗੰਦੇ ਰੋਗ ਜਿਹੜੇ ਆ, ਭਗਵਾਨ ਕਿਰਪਾ ਕਰਨ ਨਾ ਹੀ ਕਿਸੇ ਨੂੰ ਲੱਗਣ, ਤੇ ਜੇ ਲੱਗ ਵੀ ਜਾਂਦੇ ਆ ਤਾਂ ਫਿਰ ਇਹਦਾ ਦਵਾਈ ਯੋਗ ਜਿਹੜਾ ਉਹ ਜ਼ਰੂਰੀ ਹੈ। ਰਕਤ ਅਰਸ਼ ਉਪਾਏ, ਇਹਦਾ ਉਪਾਅ ਕੀ ਹੈ? ਸ਼੍ਰੀ ਮੁਨੀ ਮੇਘਰਾਜ ਜੀ ਅੱਗੇ ਇਹਦਾ ਉਪਾਅ ਲਿਖਦੇ ਆ, ਭਲਾਵੇ ਦੇ ਬੀਜ। ਜਿਹੜੇ ਭਲਾਵੇ ਆ, ਇਹ ਬਹੁਤ ਜ਼ਿਆਦਾ ਗਰਮ ਹੈ, ਤੇ ਜਿਹੜੇ ਵੀ ਵੈਦ ਹਕੀਮ ਆ, ਉਹਨਾਂ ਨੂੰ ਉਹ ਇਹ ਚੀਜ਼ਾਂ ਜਿਹੜੀਆਂ ਵਾ ਬੜੇ ਧਿਆਨ ਨਾਲ ਦੇਖ ਸਕਦੇ ਆ। ਕਿਸੇ ਨੂੰ ਦਵਾਈ ਦੇਣੀ ਹੋਵੇ ਤੇ ਹਰ ਬੰਦਾ ਇਹ ਯੋਗ ਨਹੀਂ ਕਰ ਸਕਦਾ। ਭਲਾਵੇ ਦੇ ਬੀਜ ਤੇ ਰਿੰਡ ਦੇ ਬੀਜ, ਇਹਨਾਂ ਦੋਹਾਂ ਵਿੱਚ ਪੀਹ ਕੇ ਹੇਠ ਲਿਖੀਆਂ ਬੂਟੀਆਂ ਦੀਆਂ ਭਾਵਨਾ ਦੇਵੋ। ਰਤਕਾ, ਮੁੰਡੀ, ਸਿੰਮਲ, ਕੇਤਕੀ ਅਰ ਗਿਲੋਅ। ਇਹਨਾਂ ਛੇਆਂ ਦੇ ਰਸ ਵਿੱਚ ਛੇ ਭਾਵਨਾ ਦੇ ਕੇ ਰੱਖੇ ਅਰ ਫਿਰ ਦੋ ਮਾਸੇ ਨਿੱਤ ਖਾਵੇ ਤਾਂ ਰਕਤ ਬਵਾਸੀਰ ਮਿਟਦੀ ਹੈ। ਭਾਵਨਾ ਕੀ ਹੁੰਦੀ ਹੈ? ਹੁਣ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਮੈਂ। ਜਿਸ ਤਰ੍ਹਾਂ ਜਿਹੜਾ ਹੈਗਾ ਨਾ ਇਹ ਕੋਈ ਪਾਊਡਰ ਆ, ਆਟਾ ਹੀ ਲਾ ਲਓ। ਆਟੇ ਨੂੰ ਆਪਾਂ ਭਾਵਨਾ ਦੇਣੀ ਆ ਤੁਲਸੀ ਦੇ ਰਸ ਦੀ। ਤੁਲਸੀ ਦਾ ਰਸ ਜਿਹੜਾ ਵਾ ਉਹਨੂੰ ਕੱਢ ਕੇ, ਪੱਤਿਆਂ ਨੂੰ ਘੋਟ ਕੇ ਨਿਚੋੜ ਲਓ, ਉਹਦਾ ਤੁਲਸੀ ਦਾ ਰਸ ਕੱਢ ਲੈਣਾ। ਉਹਨੂੰ ਜਦੋਂ ਕੁੰਡੇ ਦੇ ਵਿੱਚ ਜਾਂ ਖਰਲ ਦੇ ਵਿੱਚ ਪਾ ਕੇ ਆਟਾ, ਜਿੰਨਾ ਆਟਾ ਵਾ, ਉਹਦੇ ਉੱਪਰ ਇੱਕ ਇੱਕ ਇੰਚੀ ਤੁਲਸੀ ਦਾ ਰਸ ਹੋਣਾ ਚਾਹੀਦਾ। ਉਹਨੂੰ ਫਿਰ ਚੰਗੀ ਤਰ੍ਹਾਂ ਰਗੜੋ। ਰਗੜ ਕੇ ਜਦੋਂ ਸੁੱਕ ਜੇ, ਉਹਦਾ ਮਤਲਬ ਹੈ ਉਹਦੀ ਭਾਵਨਾ ਦਿੱਤੀ ਗਈ। ਫੇਰ ਦਓ, ਇਸ ਤਰ੍ਹਾਂ ਭਾਵਨਾਵਾਂ ਦੇ। ਇਹ ਇਹਦਾ ਉਪਾਅ ਦੱਸਿਆ। ਤੋ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।